ਵਿੱਚ ਖੁਦਾ ਉਹ ਬਹੁਤ ਹੀ ਫਲ ਲੈ ਕੇ ਆਏਗਾ, ਫਲਦਾਰ ਹੋਵੇਗਾ ਅਸੀਂ ਤੇ ਅਸੀਂ ਖੁਦਾ ਵਿੱਚ ਅੱਗੇ ਵਧਾਂਗੇ ਅਤੇ ਖੁਦਾ ਸਾਡੀ ਜ਼ਿੰਦਗੀ ਵਿੱਚ ਖੁਸ਼ਹਾਲੀ ਅਤੇ ਸ਼ਾਂਤੀ ਬਣਾ ਕੇ ਰਹੇਗਾ। ਪਹਿਲਾਂ ਆਪਾਂ ਪ੍ਰਾਰਥਨਾ ਕਰਾਂਗੇ ਛੋਟੀ ਜਿਹੀ। ਹਾਲੇਲੂਇਆ। Thank you Jesus ਖੁਦਾਵੰਦ ਖੁਦਾ, ਸਰਬ ਸ਼ਕਤੀਮਾਨ ਮੇਰੇ ਮਹਾਨ ਪਿਤਾ, ਧੰਨਵਾਦ ਕਰਦੇ ਹਾਂ ਖੁਦਾਵੰਦ ਖੁਦਾ ਇਸ ਸਮੇਂ ਦੇ ਲਈ। ਖੁਦਾਵੰਦ ਖੁਦਾ ਜੋ ਸਾਨੂੰ ਬਖਸ਼ਿਆ ਖੁਦਾ, ਇਕੱਠੇ ਕੀਤਾ ਮੇਰੇ ਪਰਮੇਸ਼ਵਰ ਖੁਦਾ, ਧੰਨਵਾਦ ਕਰਦੇ ਹਾਂ ਖੁਦਾਵੰਦ ਖੁਦਾ ਇੰਟਰਨੈਟ ਲਈ ਮੇਰੇ ਖੁਦਾ, ਆ SKYPE ਲਈ ਮੇਰੇ ਖੁਦਾ, ਹਰ ਇੱਕ ਹਿੱਸੇ ਲਈ ਖੁਦਾਵੰਦ ਖੁਦਾ, ਸਾਨੂੰ ਜਰੀਆ ਬਣਾਇਆ ਜੁੜਨ ਲਈ ਮੇਰੇ ਖੁਦਾਵੰਦ ਖੁਦਾ, ਅਸੀਂ ਖੁਦਾ ਤੇਰੀ ਬੰਦਗੀ ਤੇਰੀ ਕਰ ਸਕੀਏ ਖੁਦਾਵੰਦ ਖੁਦਾ, ਤੇਰੇ ਵਚਨ ਕਲਾਮ ਸੁਣ ਸਕੀਏ ਮੇਰੇ ਖੁਦਾਵੰਦ ਖੁਦਾ। ਧੰਨਵਾਦ ਕਰਦਾ ਖੁਦਾ ਮੇਰੇ ਪਰਮੇਸ਼ਵਰ ਖੁਦਾ ਕਿ ਤੂੰ ਮੈਨੂੰ ਇਸ ਕੰਮ ਲਈ ਚੁਣਿਆ ਮੇਰੇ ਖੁਦਾ, ਅੱਜ ਦੇ ਵਚਨ ਲਈ ਮੇਰੇ ਖੁਦਾਵੰਦ ਖੁਦਾ। ਸ਼ੁਕਰ ਹੈ ਖੁਦਾਵੰਦ, ਤੂੰ ਯੋਗ ਬਣਾਇਆ ਮੈਨੂੰ ਮੇਰੇ ਪਰਮੇਸ਼ਵਰ ਖੁਦਾ। ਤਾਰੀਫ ਹੋਵੇ ਤੇਰੀ ਖੁਦਾ, ਜੋ ਵਚਨ ਮੈਂ ਖੁਦਾ ਅੱਜ ਬੋਲਾਂ ਖੁਦਾ, ਮੇਰੇ ਮੂੰਹ ਸ਼ਬਦ ਜੋ ਪਾਏ ਆ ਖੁਦਾਵੰਦ ਖੁਦਾ, ਯਿਸੂ Masih ਸਭ ਸੁਣਨ ਖੁਦਾ, ਬਰਕਤ ਪਾਉਣ, ਬਲੈਸ ਹੋਣ ਮੇਰੇ ਖੁਦਾਵੰਦ ਖੁਦਾ। ਸਭ ਦੇ ਜ਼ਿੰਦਗੀ 'ਚ ਖੁਦਾਵੰਦ ਖੁਦਾ ਅੱਜ ਖੁਸ਼ਹਾਲੀ ਸ਼ਾਂਤੀ ਆਵੇ ਖੁਦਾਵੰਦ ਖੁਦਾ, ਸਭ ਬਰਕਤ ਪਾਉਣ ਮੇਰੇ ਯਿਸੂ Masih ਮੇਰੇ ਖੁਦਾਵੰਦ ਖੁਦਾ। ਤੇਰੀ ਹੀ ਦਇਆ ਤੇ ਕਿਰਪਾ ਹੋਵੇ ਖੁਦਾਵੰਦ ਖੁਦਾ, ਤੇਰਾ ਹੀ ਨਾਮ ਜਲਾਲ ਹੋਵੇ ਮੇਰੇ ਪ੍ਰਭੂ। ਤਾਂ ਆਪਾਂ ਯਿਸੂ Masih ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ। ਹਾਲੇਲੂਇਆ। ਤਾਂ ਅੱਜ ਮੇਰਾ ਟੌਪਿਕ ਉਹਦਾ ਨਾਮ ਹੈਗਾ ਵਿਸ਼ਵਾਸ ਵਿੱਚ ਚੱਲਣਾ, ਜਾਂ ਅਸੀਂ ਕਹਿ ਸਕਦੇ ਹਾਂ ਵਿਸ਼ਵਾਸ ਵਿੱਚ ਬਣੇ ਰਹਿਣਾ, ਹੈ ਨੀ? ਤਾਂ ਜਿਸ ਤਰ੍ਹਾਂ ਸਿਸਟਰ ਨੇ ਪਹਿਲਾਂ ਗਵਾਹੀ ਦਿੱਤੀ ਹੈ ਨੀ, ਸੁਣਾਈ ਆ ਕਿ ਕਿਸ ਤਰ੍ਹਾਂ ਖੁਦਾ ਨੇ ਉਹਨਾਂ ਜਿਵੇਂ ਸੁਭਾਅ ਸੀ ਨੀ, ਉਹ ਕਿਸ ਤਰ੍ਹਾਂ worship ਸੁਣੀ, ਆਨੰਦਿਤ ਹੋਈ ਨੀ। ਤਾਂ ਖੁਦਾ ਨੇ ਵੀ ਕਿਹਾ ਕਿ ਆਨੰਦਿਤ ਰਹੋ, ਖੁਸ਼ ਰਹੋ, ਆਨੰਦਿਤ ਰਹੋ ਹਮੇਸ਼ਾ। ਤਾਂ ਖੁਦਾ ਦੇ ਕਲਾਮ ਵਿੱਚ ਵੀ ਆਖਿਆ ਕਿ ਆਨੰਦਿਤ ਰਹੋ, ਚਾਹੇ ਸਾਡੀ ਜ਼ਿੰਦਗੀ ਵਿੱਚ ਨਾ ਕੈਸੀ ਪ੍ਰੋਬਲਮ ਆਵੇ ਨੀ, ਅਸੀਂ ਇਹ ਸਾਡੀ ਕੋਈ ਪ੍ਰੋਬਲਮ ਸਾਡੇ ਲਈ ਮਾਇਨੇ ਨਹੀਂ ਰੱਖਦੀਗੀ ਕਿ ਸਾਡੀ ਜੇ ਬਿਮਾਰੀ ਦੁੱਖ ਨਹੀਂ ਰੱਖਦੀ ਆ, ਪਰ ਮਾਇਨੇ ਇਹ ਰੱਖਦਾ ਕਿ ਖੁਦਾ ਨੇ ਕਿਹਾ ਆਨੰਦਿਤ ਰਹੋ ਮੇਰੇ ਬੱਚੇ ਨੀ। ਅਸੀਂ bible ਵਿੱਚ ਕਿੰਨਾ ਪੜ੍ਹਦੇ ਹਾਂ, ਹਰ ਇੱਕ ਇਨਸਾਨ ਤੇ ਬਿਮਾਰੀਆਂ ਨੇ, ਦੁੱਖ ਤਕਲੀਫਾਂ ਹਰ ਇੱਕ ਤੇ ਆਈਆਂ ਏ, ਪਰ ਖੁਦਾ ਨੇ ਸਾਡੇ ਵੇਖੋ bible ਵਿੱਚ ਕਿੰਨੇ ਖੁਦਾ ਨੇ ਸਾਡੇ ਲਈ ਬਲੈਸਿੰਗ ਬਰਕਤਾਂ ਕਿੰਨੀਆਂ ਰੱਖੀਆਂ bible ਵਿੱਚ ਨਹੀਂ। ਤਾਂ ਖੁਦਾ ਨੇ ਹਮੇਸ਼ਾ ਕਿਹਾ ਆਨੰਦਿਤ ਰਹੋ, ਆਨੰਦਿਤ ਰਹੋ। ਤੇ ਮੈਂ ਤੁਹਾਨੂੰ ਸਭ ਨੂੰ ਕਹਿੰਦਾ ਕਿ ਤੁਸੀਂ ਸਭ ਵੀ ਆਨੰਦਿਤ ਰਹੋ, ਖੁਸ਼ ਰਹੋ ਹਮੇਸ਼ਾ। ਕੋਈ ਮਾਇਨੇ ਨਹੀਂ ਰੱਖਦਾ ਗਾ ਕਿ ਸਾਡੇ ਅੱਜ ਹਾਲਾਤ ਕੈਸੇ ਆ, ਕੋਈ ਮਾਇਨੇ ਨਹੀਂ ਰੱਖਦਾ ਕਿ ਅਸੀਂ ਬਿਮਾਰ ਆ, ਕੋਈ ਮਾਇਨੇ ਨਹੀਂ ਸਾਡੇ ਕੋਲ ਜ਼ਿੰਦਗੀ ਵਿੱਚ ਕੋਈ ਗਵਾਹੀ ਨਹੀਂ ਬਣੀ ਨਹੀਂ। ਜ਼ਰੂਰਤ ਹੈ ਕਿ ਅਸੀਂ ਖੁਦਾ ਦੇ ਵਿਸ਼ਵਾਸ ਵਿੱਚ ਬਣੇ ਰਹੀਏ। ਤਾਂ ਖੁਦਾ ਨੇ ਕਿਹਾ ਅਸੀਂ bible ਵਿੱਚ ਕਿੰਨੇ ਸਾਰੇ ਪੜ੍ਹਦੇ, ਜਦੋਂ ਇੱਕ ਔਰਤ ਆਉਂਦੀ ਹੈ ਨੀ, ਉਹ ਆ ਕੇ ਉਹਦਾ ਪੱਲਾ ਛੂੰਹਦੀ ਆ, ਪਰ ਯਿਸੂ Masih ਨੂੰ ਪੁੱਛਿਆ ਨਹੀਂ ਆ ਕੇ ਉਹਨੂੰ। ਖੁਦਾ ਨੇ ਕਿਹਾ ਜਾ ਬੇਟੀ, ਤੇਰੇ ਵਿਸ਼ਵਾਸ ਨੇ ਤੈਨੂੰ ਚੰਗਾ ਕਰਤਾ ਹੈ। ਉਸਨੇ ਇੱਕ ਛੋਟਾ ਜਿਹਾ ਵਿਸ਼ਵਾਸ ਕੀਤਾ ਤਾਂ ਉਸਨੂੰ ਖੁਦਾ ਨੇ ਚੰਗਾ ਕਰਤਾ। ਕਿਹਨੇ ਚੰਗਾ ਕੀਤਾ? ਉਹਦੇ ਵਿਸ਼ਵਾਸ ਨੇ। ਅਕਸਰ ਉਹਨੇ ਮਨ ਵਿੱਚ ਸੋਚਿਆ ਕਿ ਮੈਂ ਜਾ ਕੇ ਪੱਲਾ ਛੂਵਾਂਗੀ, ਚੰਗੀ ਹੋ ਜਾਵਾਂਗੀ। ਤਾਂ ਹਮੇਸ਼ਾ ਬੱਚਿਆਂ ਵਿੱਚ ਯਾਦ ਰੱਖਣਾ ਕਿ ਦੁੱਖ, ਤਕਲੀਫਾਂ, ਬਿਮਾਰੀਆਂ ਇਹ ਮਾਇਨੇ ਨਹੀਂ ਰੱਖਦੀਆਂ ਗੀਆਂ। ਮਾਇਨੇ ਰੱਖਦਾ ਹੈ ਕਿ ਜੋ ਖੁਦਾ ਦਾ ਕਲਾਮ, ਜੋ ਖੁਦਾ ਦੇ ਵਚਨ ਵਿੱਚ ਲਿਖਿਆ ਹੈ, ਉਹ ਮਾਇਨੇ ਰੱਖਦਾ ਹੈ। ਤੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਇਹ ਸੋਚ ਕੇ ਚੱਲੋ ਕਿ ਜੋ ਵੀ ਖੁਦਾ ਮੇਰੀ ਜ਼ਿੰਦਗੀ ਵਿੱਚ ਕਰ ਰਿਹਾ ਹੈ, ਖੁਦਾ ਬਿਹਤਰੀ ਲਈ ਕਰ ਰਿਹਾ ਮੇਰੀ ਜ਼ਿੰਦਗੀ ਵਿੱਚ।
ਵਿਸ਼ਵਾਸ ਜਿਹੜਾ ਹੁੰਦਾ ਇੱਕ ਵਿਸ਼ਵਾਸ ਵਿੱਚ ਚੱਲਣਾ। ਖੁਦਾ ਨੇ ਇੱਕ ਵਾਰ ਸਿਸਟਰ ਪ੍ਰਿਯੰਕਾ ਨੇ ਪ੍ਰਚਾਰ ਕੀਤਾ ਸੀ ਕਿ ਹਰ ਇੱਕ ਲਈ ਜੋ ਹੁੰਦਾ ਹੈਗਾ ਬਲੈਸਿੰਗ ਦਾ ਹਰ ਇੱਕ ਸਮਾਂ ਹੁੰਦਾ ਹੈ। ਕਿਸੇ ਲਈ ਇੱਕ ਸਾਲ ਲੱਗ ਸਕਦਾ ਹੈ, ਕਿਸੇ ਲਈ 6 ਮਹੀਨੇ, ਕਿਸੇ ਲਈ ਇੱਕ ਹਫ਼ਤਾ, ਕਿਸੇ ਲਈ ਇੱਕ ਦਿਨ ਵੀ ਲੱਗ ਸਕਦਾ ਹੈ। ਉਹ ਖੁਦਾ ਦਾ ਹੈ ਕਿ ਖੁਦਾ ਨੇ ਸਾਨੂੰ ਕਰ ਦੇਣਾ ਹੈ, ਕਿ ਖੁਦਾ ਨੇ ਸਾਨੂੰ ਉਹ ਬਰਕਤ ਅਸ਼ੀਸ਼ਤ ਕਰ ਦੇਣੀ ਹੈ। ਖੁਦਾ ਨੇ ਜੋ ਬਰਕਤਾਂ, ਜੋ ਅਸ਼ੀਸ਼ਤਾਂ ਜੋ bible ਵਿੱਚ ਲਿਖੀਆਂ ਨਾ, ਉਹ ਸਭ ਪੂਰੀਆਂ ਖੁਦਾ ਨੇ ਕਿਹਾ ਹੋਣਗੀਆਂ ਹੀ, ਉਹ ਤੁਹਾਡੇ ਲਈ ਆ। ਖੁਦਾ ਨੇ ਕਿਹਾ ਤੁਸੀਂ ਮੇਰੇ ਧੀਆਂ ਪੁੱਤਰ ਹੋ। ਅਗਰ ਮੇਰੇ ਬੱਚਿਆਂ ਨਾਲ, ਅਗਰ ਮੇਰੇ ਕੋਲ ਪ੍ਰਾਪਰਟੀ ਹੈ ਨਹੀਂ, ਪੈਸਾ ਧੇਲਾ, ਉਹ ਕਿਹਦਾ ਹੈ? ਮੇਰੇ ਬੱਚਿਆਂ ਦਾ। ਉਹ ਅਸੀਂ ਉਹਦੇ ਧੀਆਂ ਪੁੱਤਰ ਹਾਂ, ਤਾਂ ਜੋ ਕੁਛ ਖੁਦਾ ਨੇ ਕਿਹਾ ਉਹ ਸਭ ਤੁਹਾਡਾ ਹੈ। ਖੁਦਾ ਨੇ ਕਿਹਾ ਜੋ ਬਰਕਤਾਂ ਲਿਖੀਆਂ ਸਭ ਤੁਹਾਡੀਆਂ, ਵਿਸ਼ਵਾਸ ਕਰੋ। ਖੁਦਾ ਨੇ ਕਿਹਾ, ਪਹਿਲਾਂ ਤੁਸੀਂ ਮੇਰੇ ਰਾਜ ਦੀ ਖੋਜ ਕਰੋ, ਸਭ ਚੀਜ਼ਾਂ ਤੁਹਾਡੇ ਪਿੱਛੇ ਹੋ ਕੇ ਆਉਣਗੀਆਂ। ਪਰ ਸਾਡਾ ਕੀ ਆ? ਨਹੀਂ ਯਾਰ, ਪਹਿਲਾਂ ਮੇਰਾ ਖੁਦਾ ਕੰਮ ਕਰਦਾ, ਮੈਂ ਮੰਨ ਜਾ ਖੁਦਾ ਨੂੰ। ਇਹ ਭਾਈ ਸਾਹਿਬ, ਭੈਣ ਭਰਾਵੋ, ਸਾਡੇ ਮੰਨਣ ਨਾਲ ਕੁਛ ਨਹੀਂ ਹੁੰਦਾਗਾ। ਚਾਹੇ ਤੁਸੀਂ ਕਹੋ ਖੁਦਾ ਮੰਨ ਜੂ, ਖੁਦਾ ਨੇ ਕਿਹਾ ਨਹੀਂ ਮੰਨ, ਨਾ ਮੰਨ, ਤੂੰ ਨਹੀਂ ਮੰਨੇਗਾ ਤਾਂ ਹੋਰ ਮੇਰੇ ਧੀਆਂ ਪੁੱਤਰ ਬਥੇਰੇ ਮੰਨਣ ਵਾਲੇ ਨੇ। ਖੁਦਾ ਨੇ ਕਿਹਾ ਪਹਿਲਾਂ ਮੇਰੇ ਰਾਜ ਦੀ ਖੋਜ ਕਰੋ, ਸਭ ਚੀਜ਼ਾਂ ਕੀ ਤੁਹਾਡੇ ਮਗਰ ਹੋ ਕੇ ਆਉਣਗੀਆਂ। ਇਹ ਜੋ ਬੜੀਆਂ ਵੱਡੀਆਂ ਗੱਡੀਆਂ ਮਰਸਡੀਆਂ ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਕਈ ਵਾਰ ਕਈ ਕਹਿੰਦਾ, ਕਈ ਵਾਰ ਅਸੀਂ ਇਹਨਾਂ ਚੀਜ਼ਾਂ ਦੇ ਪਿੱਛੇ ਪਿੱਛੇ ਭੱਜਦੇ ਨਹੀਂ, ਖੁਦਾ ਸਾਨੂੰ ਇਹ ਚੀਜ਼ਾਂ ਦੇਵੇ ਨਹੀਂ। ਮੈਂ ਚੀਜ਼ਾਂ ਤੋਂ ਇਹ ਨਹੀਂ ਕਹਿੰਦਾ ਖੁਦਾ ਨਹੀਂ ਦਿੰਦਾ, ਪਰ ਪਹਿਲਾਂ ਖੁਦਾ ਦਾ ਮਕਸਦ ਕੀ ਆ ਕਿ ਮੇਰੇ ਰਾਜ ਨੂੰ ਲੱਭੋ, ਮੇਰੇ ਮਗਰ ਚੱਲੋ। ਪਹਿਲਾਂ ਮੇਰੇ ਰਾਜ ਨੂੰ ਲੱਭੋ। ਪਹਿਲਾਂ ਅਗਰ ਅਸੀਂ ਕਿਸੇ ਕੋਲ ਕੋਈ ਕੰਮ ਕਰਾਉਣ ਜਾਂਦੇ ਨਹੀਂ, ਤਾਂ ਚਾਹੁੰਦੇ ਕਿ ਕੋਈ ਬੰਦਾ ਮੇਰਾ ਕੰਮ ਕਰ ਦੇ ਯਾਰ, ਅਗਰ ਉਹ ਸਾਡੇ ਬਾਰੇ, ਅਸੀਂ ਉਹਦੇ ਬਾਰੇ ਜਾਣਦੇ ਨਹੀਂ, ਅਸੀਂ ਉਹ ਤੋਂ ਕੰਮ ਕਿਵੇਂ ਕਰਾਵਾਂਗੇ? ਅਗਰ ਮੈਂ ਸਿਸਟਰ ਪ੍ਰਿਯੰਕਾ ਨੂੰ ਕਹਾਂ, ਸਿਸਟਰ ਪ੍ਰਿਯੰਕਾ ਮੈਨੂੰ ਪੈਸੇ ਚਾਹੀਦੇ ਆ, ਪਾਸਟਰ ਜੋਨੀ ਨੇ ਕਿਹਾ ਮੈਨੂੰ ਕਿ ਸਿਸਟਰ ਪ੍ਰਿਯੰਕਾ ਮੈਨੂੰ ਪੈਸੇ ਦੇ ਨਹੀਂ, ਇਹ ਕਹੋ ਕਿ ਠੀਕ ਆ ਪਾਸਟਰ ਜੋਨੀ ਤਾਂ ਜਾਣਦੀ ਆ, ਪਰ ਤੁਸੀਂ ਕੌਣ ਆ? ਮੈਂ ਤੁਹਾਨੂੰ ਨਹੀਂ ਜਾਣਦੀ ਨਹੀਂ। ਜਦੋਂ ਅਸੀਂ ਕਿਤੇ ਮਿਲੇ ਨਹੀਂ ਗਏ ਨਹੀਂ, ਤਾਂ ਕਿ ਸਿਸਟਰ ਪ੍ਰਿਯੰਕਾ ਮੈਨੂੰ ਪੈਸੇ ਦੇ ਦੂਗੀ? ਇਹ ਕਹੋ ਠੀਕ ਹੈ ਜੀ, ਤੁਸੀਂ ਨਾਂ ਲੈ ਦੇ ਪਾਸਟਰ ਜੋਨੀ, ਉਹਨੂੰ ਤਾਂ ਮੈਂ ਜਾਣਦੀ ਆ, ਪਰ ਬ੍ਰਦਰ ਮੈਂ ਤੁਹਾਨੂੰ ਨਹੀਂ ਜਾਣਦੀ, ਠੀਕ ਹੈ, ਮੈਂ ਜਦ ਅਸੀਂ ਕਦੇ ਮਿਲੇ ਨਹੀਂ, ਵੇਖੇ ਨਹੀਂ ਗਏ। ਇਸ ਲਈ ਸਾਨੂੰ ਪਹਿਲਾਂ ਖੁਦਾ ਨੂੰ ਜਾਣਨਾ ਜ਼ਰੂਰੀ ਆ, ਜਿਹਨੇ ਬਰਕਤਾਂ ਅਸ਼ੀਸ਼ਤਾਂ ਦੇਣੀਆਂ ਹੈ, ਜਿਹਨੇ ਸਾਨੂੰ ਬਿਮਾਰੀਆਂ ਨੂੰ ਚੰਗਾ ਚੰਗਾ ਕਰਨਾ ਹੈ, ਜਿਹਨੇ ਸਾਡੀ ਜ਼ਿੰਦਗੀ ਵਿੱਚ ਹਰ ਹਾਲਾਤ ਨੂੰ ਠੀਕ ਕਰਨਾ ਹੈ। ਪਹਿਲਾਂ ਜ਼ਰੂਰੀ ਹੈ ਕਿ ਉਸ ਖੁਦਾ ਨੂੰ ਜਾਣੀਏ, ਉਸ ਖੁਦਾ ਤੇ ਵਿਸ਼ਵਾਸ ਕਰੀਏ, ਉਹ ਸਾਡੇ ਲਈ ਜ਼ਰੂਰੀ ਹੈ। ਇਸ ਲਈ ਕਹਿੰਦਾ ਕਿ ਵਿਸ਼ਵਾਸ ਵਿੱਚ ਅਸੀਂ ਕਹਿੰਦੇ ਘਰ ਬੈਠੇ ਕਈ ਵਾਰ ਵਿਸ਼ਵਾਸ ਵਿੱਚ ਬਣੇ ਰਹਿਣਾ, ਚੱਲਣਾ। ਇਹੀ ਨੀਗਾ ਕਿ ਹਾਂ ਖੁਦਾ ਮੈਂ ਵਿਸ਼ਵਾਸ ਕਰਦੀ ਹਾਂ, ਚਲੋ ਖੁਦਾ ਅਸੀਂ ਐਂ ਬੈਠੇ ਰਹੀਏ, ਚਲ ਖੁਦਾ ਮੇਰਾ ਕੰਮ ਕਰ, ਖੁਦਾ ਵਿਸ਼ਵਾਸ ਕਰਦੀ ਹਾਂ ਮੈਂ ਕਰਦਾ, ਮੇਰਾ ਕੰਮ ਕਰਦਾ। ਖੁਦਾ ਨੇ ਕਿਹਾ ਬਣੇ ਰਹਿਣਾ, ਖੜੇ ਰਹਿਣਾ ਮਤਲਬ ਕੀ ਆ? ਕਿ ਖੁਦਾ ਦੇ ਕਲਾਮ ਦੇ ਮੁਤਾਬਕ ਚੱਲਣਾ ਹੈ, ਜੋ ਖੁਦਾ ਦੇ ਬਚਨ ਵਿੱਚ ਲਿਖਿਆ ਉਹਦੇ ਮੁਤਾਬਕ ਚੱਲਣਾ, ਉਹ ਵਿਸ਼ਵਾਸ ਹੁੰਦਾ ਹੈ। ਇਹ ਨਹੀਂ ਕਿ ਖੁਦਾ ਮੈਂ ਵਿਸ਼ਵਾਸ ਤੇਰੇ ਤੇ ਬਹੁਤ ਵਿਸ਼ਵਾਸ ਕਰਦਾ ਹਾਂ, ਠੀਕ ਆ, ਖੁਦਾ ਵਿਸ਼ਵਾਸ ਕਰਦਾ, ਹਰ ਰੋਜ਼ ਮੈਂ ਸੰਡੇ ਜਾ ਕੇ ਕਹਿੰਦਾ ਯਿਸੂ Masih ਮੈਂ ਤੇਰੇ ਤੇ ਵਿਸ਼ਵਾਸ ਕਰਦਾ, ਬਾਕੀ ਦਿਨ ਮੈਂ ਸ਼ਰਾਬ ਪੀਵਾਂ, ਡਰਿੰਕ ਕਰਾਂ ਨਹੀਂ, ਉਹ ਮੇਰਾ ਵਿਸ਼ਵਾਸ ਕਿਹੜਾ ਹੈ? ਵਿਸ਼ਵਾਸ ਮਿਲ ਗਿਆ ਖੁਦਾ ਦੇ ਕਲਾਮ ਵਿੱਚ ਜੋ ਲਿਖਿਆ ਉਹਦੇ ਮੁਤਾਬਕ ਚੱਲਣਾ ਹੁੰਦਾ ਹੈ। ਇਹ ਨਹੀਂ ਕਿ ਇੱਕ ਦਿਨ ਜਾਵਾਂ ਤੇ ਮੈਂ ਕਹਿੰਦਾ ਯਾਰ ਖੁਦਾ ਨੇ ਕੰਮ ਤਾਂ ਕੀਤਾ ਨਹੀਂ, ਮੈਂ ਸੰਡੇ ਚਰਚ ਵਿੱਚ ਵੀ ਜਾਂਦਾ ਯਾਰ, ਤੇ ਮੈਂ ਖੁਦਾ ਤੇ ਕੀ ਵਿਸ਼ਵਾਸ ਕਰਾਂ? ਉਹ 'ਚ ਖੁਦਾ ਦੀ ਗਲਤੀ ਨਹੀਂ, ਸਾਡੀ ਗਲਤੀ, ਕਿਉਂਕਿ ਅਸੀਂ ਕਲਾਮ ਨੂੰ ਸਹੀ ਤਰੀਕੇ, ਖੁਦਾ ਕਲਾਮ ਵਿੱਚ ਵੀ ਲਿਖਿਆ ਨਾ ਕਿ ਜਿਹੜੀ ਮੇਰੀ ਪ੍ਰਜਾ ਇਹ ਕਲਾਮ ਦੇ ਨਾ ਜਾਣਨ ਕਰਕੇ ਨਾਸ਼ ਹੋ ਰਹੀ ਆ, ਜੋ ਉਹਨਾਂ ਨੂੰ ਪੂਰਾ ਗਿਆਨ ਨਹੀਂ ਗਾ। ਮੈਂ ਬਹੁਤ ਭੈਣ ਭਰਾਵਾਂ ਨੂੰ ਜਾਣਦਾ ਹਾਂ, ਚਰਚ ਵਿੱਚ ਨਹੀਂ ਦੇਖਿਆ, ਮੈਂ ਜਾਣਦਾ ਨਹੀਂ, ਅਖੀਰੀ ਕਹਿਣਗੇ ਮੇਰਾ ਕੰਮ ਨਹੀਂ ਹੋਇਆ, ਖੁਦਾ ਨੇ ਮੇਰਾ ਕੰਮ ਨਹੀਂ ਕੀਤਾ ਗਾ। ਨਹੀਂ, ਮੈਂ ਚਰਚ ਵਿੱਚ ਵੀ ਆ ਰਿਹਾ, ਮੈਂ ਆ ਰਹੀ ਹਾਂ ਬ੍ਰਦਰ, ਪਰ ਕੀ ਅਸੀਂ ਉਹ ਖੁਦਾ ਨੂੰ ਪੂਰਾ ਦੇ ਰਹੇ ਹਾਂ? ਅਗਰ ਕੋਈ ਭੈਣ ਭਰਾ ਕਹਿ ਰਿਹਾ ਕਿ ਅੱਜ ਮੰਨ ਲਓ ਕਿ ਅਸੀਂ ਕੋਈ ਆਪਣੇ ਲਈ ਕੋਈ ਲੜਕੀ ਲੜਕਾ ਢੂੰਡ ਰਹੀ ਹੈ, ਕਹਿ ਰਿਹਾ ਮੁੰਡਾ ਬਹੁਤ ਸੋਹਣਾ, ਮੈਂ ਵਿਆਹ ਕਰਾਉਣਾ ਨਹੀਂ, ਸੋਹਣਾ ਲੱਗ, ਉਹ ਸਾਨੂੰ ਚੰਗਾ ਲੱਗ ਰਿਹਾ ਹੈ, ਕੀ ਉਹ ਸਾਡੇ ਖੁਦਾ ਨੂੰ ਚੰਗਾ ਲੱਗ ਰਿਹਾ ਹੈ? ਕੀ ਪਤਾ ਖੁਦਾ ਨੇ ਸਾਡੇ ਲਈ ਇਦੋਂ ਬਿਹਤਰ ਰੱਖਿਆ ਹੋਵੇ, ਕਹਿੰਦਾ ਮੇਰੀ ਬੇਟੀ ਮੇਰੇ ਪੁੱਤਰ ਤੂੰ ਵੇਟ ਕਰ, ਮੈਂ ਕੀ ਪਤਾ ਖੁਦਾ ਚਾਹੁੰਦਾ ਕਿ ਮੈਂ ਤੈਨੂੰ ਐਸਾ ਲੜਕਾ ਦੇਵਾਂ ਜੋ ਖੁਦਾ ਦਾ ਦਾਸ ਹੋਵੇ, ਜੋ ਤੈਨੂੰ ਹੱਥਾਂ ਤੇ ਰੱਖੇ। ਤੇ ਸਾਨੂੰ ਲੱਗਦਾ ਕਿ ਇਹ ਕੁੜੀ ਜਾਂ ਮੁੰਡਾ ਬਹੁਤ ਸੋਹਣਾ ਹੈ, ਇਹ ਬਹੁਤ ਵਧੀਆ, ਇਹਨਾਂ ਵਿਆਹ ਕਰਾਉਣਾ ਹੈ। ਖੁਦਾ ਦੇ ਬਾਰੇ ਜਾਣਨਾ, ਖੁਦਾ ਦੇ ਵਿੱਚ ਚੱਲਣਾ, ਉਹ ਬਹੁਤ ਜ਼ਰੂਰੀ ਸਾਨੂੰ। ਖੁਦਾ ਨੇ ਇਹਦਾ ਮਤਲਬ ਇਹ ਨਹੀਂ ਕਿ ਜੇ ਵਿਸ਼ਵਾਸ ਕੀਤਾ, ਪਰ ਖੁਦਾ ਦੇ ਕਲਾਮ ਦੇ ਮੁਤਾਬਕ ਵੀ ਚੱਲਣਾ ਜ਼ਰੂਰੀ ਹੈ। ਅੱਜ ਸਾਡੀਆਂ ਦੁੱਖ ਤਕਲੀਫਾਂ ਬਿਮਾਰੀਆਂ ਸਾਡੇ ਲਈ ਜਾਂ ਵੀਰ ਸਾਡੇ ਮਾਇਨੇ ਨਹੀਂ ਰੱਖਦੇਗੇ। ਕੁਰਿੰਥੀਆਂ 2:12 ਵਿੱਚ ਲਿਖਿਆ ਕਿ ਮੇਰੀ ਦਇਆ ਮੇਰੀ ਕਿਰਪਾ ਹੀ ਤੇਰੇ ਲਈ ਕਾਫੀ ਹੈ। ਫਿਰ ਵੀ ਅਸੀਂ ਅਗਰ ਕਹੀਏ ਖੁਦਾ ਮੇਰੇ ਲਈ, ਖੁਦਾ ਨੇ ਕਿੰਨਾ ਕੁ ਸਾਡੇ ਲਈ bible ਵਿੱਚ ਲਿਖਿਆ ਹੈ, ਪਰ ਫਿਰ ਵੀ ਅਸੀਂ ਕਹੀ ਜਾਈਏ ਖੁਦਾ ਮੇਰਾ ਕੰਮ ਨਹੀਂ ਹੁੰਦਾ, ਜਾਂ ਖੁਦਾ ਮੇਰਾ ਆਹ ਨਹੀਂ ਹੁੰਦਾ, ਜਾਂ ਮੇਰਾ ਉਹ ਨਹੀਂ ਬਣਦਾ ਗਾ, ਠੀਕ ਆ। ਵਿਸ਼ਵਾਸ ਵਿੱਚ ਚੱਲਣਾ, ਵਚਨ ਨੂੰ ਪੜ੍ਹਨਾ, ਪ੍ਰਾਰਥਨਾ ਕਰਨਾ, ਤਾਂ ਖੁਦਾ ਦੇ ਵਿੱਚ ਹਮੇਸ਼ਾ ਬਣੇ ਰਹਿਣਾ। ਬਿਮਾਰੀਆਂ ਮਹਾਮਾਰੀਆਂ 'ਚ ਕੋਈ ਸਾਡੇ ਹਾਲਾਤ ਸਾਡੇ ਕੁਛ ਨਹੀਂ ਕਰ ਸਕਦਾ ਸਾਨੂੰ, ਠੀਕ ਆ। ਆਪਣੇ ਹਾਲਾਤਾਂ ਨੂੰ ਦੇਖੋ, ਆਪਣੇ ਉਸ ਪ੍ਰਭੂ ਵੱਲ ਵੇਖੋ, ਉਸ ਮਹਾਨ ਸਰਬ ਸ਼ਕਤੀਮਾਨ ਵੱਲ ਵੇਖੋ, ਜਿਸ ਨੇ ਸ੍ਰਿਸ਼ਟੀ ਬਣਾਈ ਹੈ, ਜਿਸ ਨੇ ਹਰ ਚੀਜ਼ ਰਚੀ ਹੈ, ਉਸਦੇ ਵੱਲ ਵੇਖਿਆ ਕਰੋ, ਹਮੇਸ਼ਾ ਉਹਦੇ ਵੱਲ ਤੱਕਦੇ ਰਿਹਾ ਕਰੋ, ਉਸ ਤੇ ਵਿਸ਼ਵਾਸ ਰੱਖ ਕੇ ਅੱਗੇ ਚੱਲਦੇ ਰਿਹਾ ਕਰੋ ਤੇ ਹਮੇਸ਼ਾ ਹੀ ਉਹਦੇ ਤੇ ਵਿਸ਼ਵਾਸ ਰੱਖਿਆ ਕਰੋ। ਤੁਹਾਡੀਆਂ ਬਿਮਾਰੀਆਂ ਕੋਈ ਮਾਇਨੇ ਨਹੀਂ ਰੱਖਦੀਆਂ ਏ। ਅਯੂਬ ਨੂੰ ਸਭ ਨੇ ਪੜ੍ਹਿਆ ਏ। ਅਯੂਬ ਬਾਰੇ ਪੜ੍ਹ ਕੇ ਵੇਖੋ ਕਿ ਜਦ ਉਸਨੇ ਖੁਦਾ, ਜਦੋਂ ਸ਼ੈਤਾਨ ਉਹਨੂੰ ਮਿਲਣਾ ਹੈ ਨਾ ਖੁਦਾ ਨੂੰ, ਜਦ ਖੁਦਾ ਨੂੰ ਮਿਲਣਾ, ਖੁਦਾ ਨੇ ਕਿਹਾ ਤੂੰ ਮੇਰੇ ਦਾਸ ਨੂੰ ਦੇਖਿਆ ਹੈ? ਕਿ ਅਸੀਂ ਇਹੋ ਜਿਹੇ ਹੈਗੇ ਜੋ ਖੁਦਾ ਸ਼ੈਤਾਨ ਨੂੰ ਕਹਿ ਸਕੇ ਤੂੰ ਮੇਰੀ ਧੀ ਨੂੰ ਦੇਖਿਆ ਹੈ, ਤੂੰ ਮੇਰੇ ਪੁੱਤਰ ਨੂੰ ਦੇਖਿਆ ਹੈ? ਕਿ ਅਸੀਂ ਖੁਦਾ ਦੇ ਮੁਤਾਬਕ ਚੱਲਦੇ ਹਾਂ, ਖੁਦਾ ਕਹਿ ਸਕੇ ਆਪਣੇ ਮੂੰਹੋਂ ਕਿ ਤੂੰ ਮੇਰੇ ਧੀ ਨੂੰ, ਮੇਰੇ ਨਾਂ ਲੈ ਕੇ ਕਹੇ ਕਿ ਤੂੰ ਮੇਰੀ ਧੀ ਮੇਰੇ ਪੁੱਤ ਨੂੰ ਦੇਖਿਆ, ਸ਼ੈਤਾਨ ਨੂੰ ਕਹੇ। ਪਰ ਸਾਡੇ ਤੇ ਬੜਾ ਦੁੱਖ ਤਕਲੀਫ ਆਈ, ਅਸੀਂ ਕਹਿੰਦੇ ਨੇ ਯਾਰ ਖੁਦਾ ਮੈਂ ਕਿਸੇ ਦਾ ਕੀ ਮਾੜਾ ਕੀਤਾ, ਜਾਂ ਖੁਦਾ ਮੈਂ ਕਿਹੜਾ, ਅਸੀਂ ਰੋਣ ਪਿੱਟਣ ਲੱਗ ਜਾਂਦੇ ਹਾਂ। ਅਸੀਂ ਕਹਿੰਦੇ ਖੁਦਾ ਦੇ ਦੋਸ਼ ਲਾਉਣ ਲੱਗ ਜਾਂਦੇ, ਖੁਦਾ ਯਾਰ ਮੇਰੇ ਨਾਲ ਹੀ ਕਾਹਤੋਂ ਆਇਆ ਹੋਇਆ, ਮੇਰੇ ਨਾਲ ਹੀ ਕਾਹਤੋਂ ਆਇਆ। ਅਗਰ ਉਸ ਟਾਈਮ ਤੇ ਅਯੂਬ ਵੀ ਪਿੱਟਦਾ ਅਤੇ ਰੋਂਦਾ ਹੁੰਦਾ ਨਾ, ਜੋ ਬਰਕਤ ਡਬਲ ਬਲੈਸਿੰਗ ਉਹਨੂੰ ਮਿਲੀ ਆ, ਉਹ ਉਹਨੂੰ ਨਹੀਂ ਮਿਲਣੀ ਸੀਗੀ। ਕਿ ਸਾਡਾ ਵਿਸ਼ਵਾਸ ਵੀ ਅੱਜ ਇਹੋ ਜਿਹਾ ਹੈ ਅਯੂਬ ਵਰਗਾ ਕਿ ਅਸੀਂ ਵੀ ਇਹ ਚੀਜ਼ ਆਪਣੇ ਅੰਦਰ ਰੱਖਦੇ ਹਾਂ ਕਿ ਖੁਦਾ ਵੀ ਸਾਡੇ ਬਾਰੇ ਬੋਲੇ ਕਿ ਤੂੰ ਮੇਰੀ ਧੀ ਨੂੰ, ਤੂੰ ਮੇਰੇ ਪੁੱਤ ਨੂੰ ਦੇਖਿਆ ਹੈ? ਜਾਂ ਸ਼ੈਤਾਨ ਆਵੇ ਤਾਂ ਉਹਨੂੰ ਕਹੇ ਕਿ ਤੂੰ ਧਰਤੀ ਤੇ ਘੁੰਮ ਕੇ ਆਇਆ ਹੈ, ਕਿ ਤੂੰ ਮੇਰੇ ਪੁੱਤਰ ਨੂੰ ਦੇਖਿਆ, ਤੂੰ House of Glory Church ਵਿੱਚ ਗਿਆ ਹੈ, ਉਹਨੇ ਮੇਰੇ ਧੀਆਂ ਪੁੱਤਰਾਂ ਨੂੰ ਦੇਖਿਆ ਹੈ? ਚਾਹੇ ਉਹਨੂੰ ਵੀਜ਼ਾ ਨਹੀਂ ਮਿਲ ਰਿਹਾ, ਚਾਹੇ ਉਹ ਠੀਕ ਨਹੀਂ ਹੋ ਰਹੇ, ਪਰ ਉਹ ਵਿਸ਼ਵਾਸ ਵਿੱਚ ਚੱਲ ਰਹੇ ਆ।
ਉਹ ਵਿਸ਼ਵਾਸ 'ਚ ਅੱਗੇ ਵਧ ਰਹੇ ਨੇ ਮੇਰੇ ਧੀਆਂ ਪੁੱਤਰ। ਜਦ ਅਸੀਂ ਇਹਨਾਂ ਚੈਪਟਰਾਂ ਨੂੰ ਪੜ੍ਹਦੇ ਨਾ ਅਯੂਬ ਨੂੰ, ਜਦ ਵੀ ਤੁਹਾਨੂੰ ਲੱਗਦਾ ਨਾ ਕਿ ਯਾਰ ਮੇਰੀ ਜ਼ਿੰਦਗੀ ਵਿੱਚ ਆਹ ਕੰਮ ਨਹੀਂ, ਆਹ ਬਾਰੀ ਹੋਇਆ, ਅਯੂਬ ਬਾਰੇ ਪੜ੍ਹ ਕੇ ਦੇਖਿਆ ਕਰੋ, ਪੜ੍ਹਿਆ ਕਰੋ ਤੇ ਸੋਚਿਆ ਕਰੋ ਯਾਰ ਜ਼ਿੰਦਗੀ ਵਿੱਚ ਉਹਦੇ ਆਪਣੀ ਜ਼ਿੰਦਗੀ ਵਿੱਚ ਸੋਚਿਆ ਕਰੋ, ਵਾਹ ਕਿਆ ਖੁਦਾ ਚਮਤਕਾਰ ਕੀਤਾ ਮੇਰੀ ਜ਼ਿੰਦਗੀ ਵਿੱਚ, ਖੁਦਾ ਇਹ ਕਰਨ ਵਾਲਾ ਹੈ ਤੇ ਇਹ ਕਰੂਗਾ ਤੇ ਮੈਂ ਵਿਸ਼ਵਾਸ ਵਿੱਚ ਬਣਾ ਰਵਾਂਗਾ। ਹਮੇਸ਼ਾ ਉੱਠਦੇ ਹੀ ਕਿਹਾ ਕਰੋ, ਖੁਦਾ ਕੋਈ ਗੱਲ ਨਹੀਂ, ਇਹ ਬਿਮਾਰੀ ਵੱਡੀ ਨਹੀਂ ਪਰ ਮੇਰਾ ਖੁਦਾ ਵੱਡਾ ਏ, ਮੇਰਾ ਖੁਦਾ ਵੱਡਾ ਏ, ਸਭ ਕੁਛ ਕਰ ਸਕਦਾ ਏ। ਇਹ ਬਿਮਾਰੀਆਂ ਮਹਾਮਾਰੀਆਂ ਵੱਡੀਆਂ ਨਹੀਂ ਗੀਆਂ, ਇਹ ਵੀਜ਼ਾ ਨਹੀਂ ਮਿਲੇ, ਵੀਜ਼ਾ ਵੱਡਾ ਨਹੀਂ ਪਰ ਮੇਰਾ ਖੁਦਾ ਵੱਡਾ ਏ। ਸਾਡੀ ਜ਼ਿੰਦਗੀ ਦੇ ਵਿੱਚ ਖੁਦਾ ਸਭ ਕੁਛ ਕਰਨ ਦੀ ਤਾਕਤ ਰੱਖਦਾ ਏ, ਪਰ ਉਸ ਟਾਈਮ ਦੇ ਕਿ ਖੁਦਾ ਹਰ ਟਾਈਮ ਤੇ ਆਪਣੇ ਮੁਤਾਬਕ, ਖੁਦਾ ਆਪਣੇ ਮੁਤਾਬਕ ਕਰਦਾ ਏ। ਤੁਸੀਂ ਬਿਮਾਰ ਹੋ ਨਾ, ਇਹ ਨਾ ਸੋਚੋ ਰਹੋ ਆ ਖੁਦਾ ਬਿਮਾਰ ਆ, ਖੁਦਾ ਕੁਛ ਕਰ ਦੇ, ਮੈਂ ਪ੍ਰਾਰਥਨਾ ਕਰਦੀ ਹਾਂ ਖੁਦਾ ਚੰਗਾ ਕਰ ਦੇ ਮੇਰੇ ਪੁੱਤ ਨੂੰ। ਨਹੀਂ, ਖੁਦਾ ਨੇ ਕਿਹਾ ਅੰਜੀਰ ਦੇ ਬ੍ਰਿਕਸ਼ ਨੂੰ ਮੈਂ ਆਖਿਆ ਸੁੱਕ ਜਾ ਤੇ ਫਲ ਨਹੀਂ, ਉਹਦੇ ਸੁੱਕ ਗਿਆ ਏ। ਖੁਦਾ ਨੇ ਕਿਹਾ ਆਪਣੇ ਬਿਮਾਰੀਆਂ ਨੂੰ, ਆਪਣੇ ਹਰ ਇੱਕ ਚੀਜ਼ ਨੂੰ ਸਰਾਪ ਦਿਓ, ਉਹਨੂੰ ਕਹੋ ਕਿ ਮੈਂ ਯਿਸੂ Masih ਦੇ ਨਾਮ ਵਿੱਚ ਕਹਿੰਦਾ ਇਹ ਬਿਮਾਰੀ ਜਾਂਦੀ ਰਹੇ ਤਾਂ ਜਾਵੇਗੀ। ਖੁਦਾ ਨੇ ਕਿਹਾ ਮੈਂ ਸਭ ਕੁਛ ਪੂਰਾ ਕਰ ਦਿੱਤਾ ਏ, ਸਭ ਕੁਛ ਤੇ ਖੁਦਾ ਨੇ ਸਾਨੂੰ ਹੱਕ ਅਧਿਕਾਰ ਦਿੱਤਾ ਏ। ਤਾਂ ਅਗਰ ਹੁਣ ਵੀ ਅਸੀਂ ਬੈਠੇ ਰੋਈ ਜਾਵਾਂਗੇ ਨਾ, ਆਏ ਮੇਰੀ ਬਿਮਾਰੀ ਮੈਂ ਕੀ ਕਰਾਂ, ਮੇਰਾ ਪੁੱਤ ਮੇਰੀ ਧੀ, ਇਹ ਰੋਣ ਦਾ ਜਿੰਨਾ ਮਰਜ਼ੀ ਰੋ ਲਓ ਕੁਛ ਨਹੀਂ ਹੋਣਾਗਾ ਜਿੰਨਾ ਤੱਕ ਤੁਸੀਂ ਵਿਸ਼ਵਾਸ ਵਿੱਚ ਬਣ ਕੇ ਉਸ ਵਚਨ ਨੂੰ ਡਿਕਲੇਅਰ ਨਹੀਂ ਕਰ ਦੇਗੇ, ਜਾਂ ਕਿ ਆਪਣੇ ਮੂੰਹੋਂ ਨਹੀਂ ਕਹਿੰਦੇਗੇ ਇਹ ਬਿਮਾਰੀ ਹੈ ਜਾਂਦੀ ਰਹੇ, ਮੈਂ ਯਿਸੂ Masih ਦੇ ਨਾਮ ਵਿੱਚ ਕਹਿੰਦਾ ਏ। ਯਿਸੂ Masih ਨੇ ਵੀ ਉਸ ਟਾਈਮ ਤੇ ਅੰਜੀਰ ਦੇ ਰੁੱਖ ਨੂੰ ਇਹੀ ਕਿਹਾ ਸੀਗਾ ਕਿ ਸੁੱਕ ਜਾ ਤੇ ਸੁੱਕ ਜੀ, ਉਹ ਉਸ ਟਾਈਮ ਸੁੱਕ ਗਿਆ ਸੀਗਾ। ਖੁਦਾ ਨੇ ਕਿੰਨੇ ਟਾਈਮ ਤੇ ਕਿੰਨੇ ਹਰ ਟਾਈਮ ਤੇ ਕਿੰਨੇ ਵਾਰੀ ਕਿਹਾ ਏ ਕਿ ਜਾ ਤੇਰੇ ਵਿਸ਼ਵਾਸ ਨੇ ਤੈਨੂੰ ਚੰਗਾ ਕਰਤਾ ਏ, ਵਿਸ਼ਵਾਸ ਨੇ ਤੈਨੂੰ ਚੰਗਾ ਕਰਤਾ ਏ। ਵਿਸ਼ਵਾਸ ਬਣੇ ਰਹਿਣਾ, ਚੱਲਣਾ ਰਹਿਣਾ, ਅਯੂਬ ਦੀ ਤਰ੍ਹਾਂ ਚੱਲਦੇ ਜਾਓ। ਬਿਮਾਰ ਹੋ ਕੋਈ ਵੱਡੀ ਗੱਲ ਨਹੀਂ, ਖੁਦਾ ਚੰਗਾ ਕਰੇਗਾ। ਪ੍ਰਾਰਥਨਾ ਕਰਦੇ ਰਹੋ। ਇਹ ਨਾ ਸੋਚੋ ਕਿ ਚਲੋ ਹੁਣ ਗੀਤਾ ਚਲੀ ਗਈ ਜਾਂ ਪੂਜਾ ਚਲੀ ਜਾਣਾ ਕੈਨੇਡਾ, ਹਾਏ ਸਾਡਾ ਕੀ ਬਣੂਗਾ। ਇੱਕ ਦੂਜੇ ਲਈ ਪ੍ਰਾਰਥਨਾ ਕਰਦੇ ਰਹੋ, ਇੱਕ ਦੂਜੇ ਤੇ ਬਣੇ ਰਹੋ, ਖੁਦਾ ਤੁਹਾਨੂੰ ਵੀ ਬਲੈਸਿੰਗ ਦੇਵੇਗਾ। ਜਦੋਂ ਅਸੀਂ ਕਹਾਂਗੇ ਨਾ ਖੁਦਾ ਪੂਰੇ ਸਾਈਪ੍ਰਸ ਨੂੰ ਬਲੈਸ ਕਰ, ਤਾਂ ਖੁਦਾ ਸਾਨੂੰ ਵੀ ਬਲੈਸ ਕਰੇਗਾ। ਅਸੀਂ ਵੀ ਸਾਈਪ੍ਰਸ ਵਿੱਚ ਹੀ ਰਹਿੰਦੇ ਹਾਂ, ਅਸੀਂ ਕਿਤੇ ਦੂਰ ਨਹੀਂ ਰਹਿੰਦੇ, ਖੁਦਾ ਨਾਲ ਸਾਨੂੰ ਵੀ ਬਰਕਤ ਦੇਵੇਗਾ। ਇਹ ਨਹੀਂ ਕਿ ਜਾਂ ਸਿਸਟਰ ਇਕੱਲੀ ਪ੍ਰਿਯੰਕਾ ਜਾਂ ਸਿਸਟਰ ਅਮਨ ਮੱਟੂ ਨੂੰ ਜਾਂ ਸਿਸਟਰ ਕਮਲ ਜੀ ਨੂੰ ਬਰਕਤ ਦੇਵੇਗਾ। ਜੇ ਮੈਂ ਕਹਾਂ ਸਿਸਟਰ ਪੂਰੇ ਸਾਈਪ੍ਰਸ ਨੂੰ ਬਰਕਤ ਦੇ, ਪੂਰੀ House of Glory Church ਨੂੰ ਬਰਕਤ ਦੇ, ਉਹ ਚਰਚ ਵਿੱਚ ਮੈਂ ਵੀ ਆਉਂਦਾ ਏ। ਇਹ ਨਹੀਂ ਕਿ ਮੈਂ ਚਰਚ ਵਿੱਚ ਨਹੀਂ ਆ ਰਿਹਾ, ਤਾਂ ਖੁਦਾ ਉਹ ਕਹੇਗਾ ਚਰਚ ਵਿੱਚ ਇਹ ਵੀ ਤੇ ਮੈਨੂੰ ਵੀ ਬਰਕਤ ਦੇਵਾਂਗਾ। ਜਦੋਂ ਰਾਣੀ ਬਿਮਾਰ ਹੋਈ ਸੀ ਨਾ, ਤਾਂ ਮੈਂ ਕਿਹਾ ਸਿਸਟਰ ਆਪਣੀ ਤੁਹਾਨੂੰ ਪਤਾ ਹੈ ਕਿ ਮੈਨੂੰ ਵੇਖ ਕੇ ਇਹ ਲੱਗ ਰਿਹਾ ਸੀ ਯਾਰ ਹਾਲਾਤ ਮੈਂ ਕਿ ਸੀ ਰਾਣੀ ਕਿ ਜਲਦੀ ਮਤਲਬ ਕਿ ਵੀ ਇਹ ਛੇਤੀ ਛੇਤੀ ਚੰਗੀ ਹੋ ਜੂਗੀ ਨਹੀਂ ਇਹ।
ਮੈਂ ਕਿਹਾ ਜਦੋਂ ਹਾਲਾਤ ਸੀ, ਜਦੋਂ ਬਿਮਾਰ ਸੀ, ਬੋਲਣਾ ਨੀ, ਚੁੱਪ ਕਰਕੇ ਅੰਦਰ ਬੈੱਡ ਤੇ ਪਈ ਰਹਿਣਾ, ਸਿਸਟਰ ਪ੍ਰਿੰਕਾ ਨੇ ਵੀ ਨਾਲ ਦੇ ਨਾਲ ਵੇਖਣਾ ਜਾ ਕੇ ਨਹੀਂ। ਤੇ ਜਦ ਉਸ ਟਾਈਮ ਤੇ ਜਾਣਾ ਨਾ ਵੇਖਣਾ ਜਾ ਕੇ ਯਾਰ, ਤੇ ਮਨ ਲੈਣਾ ਯਾਰ ਇਹ ਰਾਣੀ ਸੋਚਣਾ ਯਾਰ ਉਸ ਟਾਈਮ ਤੇ ਬਸ ਮਨ ਦਸ ਹੁੰਦਾ ਹੀ ਹੈ, ਪਰ ਮਨ ਵਿੱਚ ਇੱਕ ਹੀ ਗੱਲ ਹੁੰਦੀ, ਜੋ ਵਚਨ ਜਿਹੜਾ ਪੜ੍ਹਿਆ ਸੀ ਨਾ, ਜੋ ਉਸ ਟਾਈਮ ਤੇ ਕ੍ਰਿਸਮਸ ਤੇ ਵਚਨ ਹੁੰਦਾ ਨਹੀਂ ਜੈਸੇ ਕਿ ਹਰ ਇੱਕ ਜੋ ਮੇਰੇ ਦਿਮਾਗ ਵਿੱਚ ਖੁਦਾ ਨੇ ਪਾਇਆ ਸੀ, ਇੱਕ ਵਚਨ ਸੀਗਾ ਕਿ ਇੱਕ ਵਾਰ ਇੱਕ ਬੱਚੇ ਨੂੰ ਜਾਣਦੇ ਸੀ, ਉਹ ਨਾ ਮੈਂ ਨਹੀਂ ਰੱਖਣਾ, ਮੈਂ ਮਤਲਬ ਕਿ ਪਰਮੇਸ਼ਵਰ ਮੇਰੇ ਨਾਲ ਹੈ। ਮੇਰੇ ਬੱਚਿਆਂ ਨੂੰ ਦੱਸਣਾ, ਮੈਂ ਕਹਿਣਾ ਕ੍ਰਿਸਮਸ ਤੇ ਕਿਹੜਾ ਵਚਨ ਹੈ, ਖੁਦਾ ਨੇ ਕੀ ਕਿਹਾ, ਉਸ ਦੇ ਨਾਲ ਤੂੰ ਮੈਂ ਨਹੀਂ ਰੱਖਣਾ, ਮਤਲਬ ਕਿ ਪਰਮੇਸ਼ਰ ਸਾਡੇ ਨਾਲ ਹੈ, ਪਰਮੇਸ਼ਰ ਸਾਡੇ ਨਾਲ ਹੈ। ਮੈਂ ਹਰ ਰੋਜ਼ ਜਦ ਵੀ ਪ੍ਰਾਰਥਨਾ ਕਰਦਾ ਸੀਗਾ, ਖੁਦਾ ਤੂੰ ਰਾਣੀ ਨੂੰ ਚੰਗੀ ਕਰ ਚੁੱਕਾ ਹੈ, ਖੁਦਾ ਉਹ ਚੰਗੀ ਹੋ ਚੁੱਕੀ ਆ। ਯਕੀਨ ਮੰਨਿਓ ਕਿ ਮੈਨੂੰ ਨਹੀਂ ਸੀ ਰਾਣੀ ਚੰਗੀ ਹੋਊਗੀ, ਚਰਚ ਵਿੱਚ ਜਾਊਗੀ। 2 ਵੀਕ ਘਰੇ ਰਹੀ ਆ, ਖੁਦਾ ਨੇ ਚੰਗੀ ਕੀਤਾ, ਚੱਲਣ ਲਾਇਆ, ਬੋਲਣ ਲਾਇਆ, ਚਰਚ ਵਿੱਚ ਚਲੀ ਗਈ ਆ। ਹਮੇਸ਼ਾ ਖੁਦਾ ਨੇ ਕਿਹਾ ਕਿ ਸਭ ਕੁਝ ਮੈਂ ਤੁਹਾਡੇ ਹੱਥਾਂ 'ਚ ਦੇਣਾ ਹੈ। ਅਗਰ ਮੈਂ ਹੀ ਬੈਠਾ ਕਹਿੰਦਾ ਰਵਾਂ ਖੁਦਾ ਹੁਣ ਤੂੰ ਵੀ ਕੁਛ ਕਰ, ਤੂੰ ਵੀ ਕੁਛ ਕਰ, ਇਹ ਨਹੀਂ ਕਹਿੰਦਾ ਕਿ ਜਾਂ ਮੈਨੂੰ ਜ਼ਿਆਦਾ ਗਿਆਨ ਹੈ, ਪਰ ਕਹਿੰਦੇ ਖੁਦਾ ਨੇ ਵਚਨ ਵਿੱਚ ਸਭ ਕੁਝ ਦੱਸਿਆ ਕਿ ਵਚਨ ਵਿੱਚ ਸਾਰਾ ਕੁਝ ਦੱਸਿਆ। ਅਸੀਂ ਪੜ੍ਹਦੇ ਹਾਂ, ਲਿਖਦੇ ਹਾਂ, ਚਰਚ ਵਿੱਚ ਸੁਣਦੇ ਨਹੀਂ, ਵਿਸ਼ਵਾਸ ਵਿੱਚ ਬਣੇ ਰਹਿਣ ਦਾ ਤੇ ਖੁਦਾ ਨਾਲ ਚੱਲਣ ਦਾ ਇੱਕ ਰਸਤਾ ਖੁਦਾ ਨੇ ਸਭ ਨੂੰ ਦਿੱਤਾ, ਸਾਨੂੰ ਇੱਕ ਨੂੰ। ਖੁਦਾ ਨੇ ਹਰ ਇੱਕ ਨੂੰ ਹੱਕ ਅਧਿਕਾਰ ਦਿੱਤਾ ਹੈ ਕਿ ਮੈਂ ਤੁਹਾਨੂੰ ਹਰ ਇੱਕ ਨੂੰ ਹੱਕ ਅਧਿਕਾਰ ਦਿੰਦਾ। ਖੁਦਾ ਨੇ ਕਿਹਾ ਕਿ ਜਦ ਅਸੀਂ ਯਿਸੂ Masih ਦੇ ਨਾਮ ਵਿੱਚ ਅੱਜ ਡਿਕਲੇਅਰ ਕਰਦੇ, ਹਰ ਚੀਜ਼ ਪੂਰੀ ਹੁੰਦੀ ਆ ਸਾਡੀ ਜ਼ਿੰਦਗੀ 'ਚ। ਖੁਦਾ ਹਰ ਚੀਜ਼ ਪੂਰੀ ਕਰਦਾ ਹੈ, ਖੁਦਾ ਹਰ ਚੀਜ਼ ਬਦਲਣ ਦੀ ਤਾਕਤ ਵੀ ਰੱਖਦਾ ਹੈ। ਮੈਂ ਆਪਣੇ ਬੱਚਿਆਂ ਨੂੰ ਹਰ ਰੋਜ਼, ਮੈਨੂੰ ਹਰ ਰੋਜ਼ ਹੁੰਦਾ ਕਿ ਕੁਛ ਸਮੇਂ ਬਾਅਦ ਮੈਂ ਉਹਨੂੰ ਚੇਂਜ ਕਰ ਦੇਣਾ ਕਿ ਆਹ ਨਹੀਂ, ਆਹ ਪ੍ਰਾਰਥਨਾ ਕਰਨੀ ਹੈ। ਹੁਣ ਮੈਂ ਬੱਚਿਆਂ ਨੂੰ ਕੀ ਸਿਖਾਇਆ ਕਿ ਹਰ ਰੋਜ਼ ਉੱਠਣਾ, ਹਰ ਰੋਜ਼ ਉੱਠ ਕੇ ਬੋਲਣਾ, ਹਰ ਦਿਨ ਨਹੀਂ ਬੋਲੋ ਹੈਪੀ ਮੰਡੇ, ਹੈਪੀ ਸੰਡੇ। ਮੰਮੀ ਨੂੰ ਬੋਲੋ ਮੰਮੀ ਹੈਪੀ ਸੰਡੇ ਆ, ਵੈਰੀ ਗੁੱਡ ਸੰਡੇ ਆ, ਮੰਮੀ ਤੂੰ ਚੰਗੀ ਹੋ ਚੁੱਕੀ ਆ, ਵਿਸ਼ਵਾਸ ਵੱਧ ਚੁੱਕੀ ਆ, ਮੰਮਾ ਅਸੀਂ ਬਲੈਸ ਆ। ਮੈਂ ਕਿਹਾ ਕੁਛ ਪ੍ਰਾਰਥਨਾ ਨਹੀਂ ਕਰਨੀ, ਉੱਠ ਕੇ ਬਸ ਹਰ ਰੋਜ਼ ਬੋਲੋ ਕਿ ਖੁਦਾ ਨੇ ਸਾਨੂੰ ਚੰਗੇ ਕਰ ਦਿੱਤਾ ਹੈ, ਅਸੀਂ ਬਰਕਤਾਂ ਵਾਲੇ, ਬਲੈਸਿੰਗ ਵਾਲੇ ਆ। ਕੋਈ ਪ੍ਰਾਰਥਨਾ ਨਹੀਂ ਕਰਨੀ, ਬਸ ਉੱਠ ਕੇ ਬਸ ਕਿਦਾਂ ਇੰਨਾ ਹੀ ਬੋਲਣਾ ਕਿ ਮੰਮੀ ਹੈਪੀ ਸੰਡੇ, ਅੱਜ ਬਹੁਤ ਵਧੀਆ ਦਿਨ ਆ, ਕਿਉਂਕਿ ਅਸੀਂ ਗੀਤ ਵੀ ਗਾਉਂਦੇ ਨੇ ਕਿ ਆਜ ਕਾ ਦਿਨ ਯਹੋਵਾ ਨੇ ਬਣਾਇਆ। ਤਾਂ ਹਰ ਦਿਨ ਖੁਦਾ ਨੇ ਬਣਾਇਆ ਹੈ। ਹਰ ਦਿਨ ਖੁਦਾ ਧੰਨਵਾਦ ਸ਼ੁਕਰ ਕਰਦੇ ਰਹੋ, ਚਾਹੇ ਤੁਹਾਡੇ ਹਾਲਾਤ ਕੀ ਹੋਣ ਭੁੱਲ ਜਾਓ। ਮੈਂ ਤੁਹਾਨੂੰ ਫੇਰ ਕਰਾਂ, ਆਨੰਦਿਤ ਰਹੋ, ਖੁਸ਼ ਰਹੋ ਖੁਦਾ ਦੇ ਵਿੱਚ, ਆਪਣੇ ਹਾਲਾਤਾਂ ਨੂੰ ਭੁੱਲ ਜਾਓ, ਵਿਸ਼ਵਾਸ 'ਚ ਬਣੇ ਰਹੋ ਖੁਦਾ ਦੇ। ਹਰ ਰੋਜ਼ ਉੱਠ ਕੇ ਡਿਕਲੇਅਰ ਕਰੋ ਕਿ ਖੁਦਾ ਨੇ ਮੈਨੂੰ ਚੰਗਾ ਕਰ ਦਿੱਤਾ ਤੇ ਮੈਂ ਖੁਦਾ ਦੀ ਬੱਚੀ ਹਾਂ, ਮੈਂ ਬਲੈਸ ਹਾਂ, ਮੇਰੀਆਂ ਬਿਮਾਰੀਆਂ ਵੱਡੀਆਂ ਨਹੀਂ, ਮੇਰਾ ਖੁਦਾ ਵੱਡਾ ਏ। ਮੇਰਾ ਵੀਜ਼ਾ ਜਾਂ ਕੋਈ ਕੰਮ ਕਾਰ ਵੱਡਾ ਨਹੀਂ, ਮੇਰਾ ਖੁਦਾ ਵੱਡਾ ਏ ਮੇਰਾ। ਉਸਨੇ ਕਿਹਾ ਕਿ ਜੀਵ ਜੰਤੂ ਵੱਢ ਦੇਣਾ ਵੀਜ਼ਾ ਦਿੰਦਾ, ਮੈਂ ਤੁਹਾਨੂੰ ਕਿਵੇਂ ਨਾ ਦੇਵਾਂਗਾ? ਕਿ ਸਾਨੂੰ ਭੁੱਖੇ ਰੱਖੇਗਾ? ਸਾਨੂੰ ਵੀ ਖਾਣ ਨੂੰ ਦੇਵੇਗਾ, ਸਾਨੂੰ ਖੁਦਾ ਤੰਦਰੁਸਤੀ ਦੇਵੇਗਾ। ਪਰ ਖੁਦਾ ਵਿੱਚ ਬਣੇ ਰਹਿਣਾ, ਖੁਦਾ ਨਾਲ ਚੱਲਣਾ ਬਹੁਤ ਜ਼ਰੂਰੀ ਹੈ। ਮੈਂ ਤੁਹਾਨੂੰ ਇੱਕ ਸਾਊਥ ਅਫਰੀਕਾ ਦੇ ਪਾਸਟਰ ਦੀ ਗਵਾਹੀ ਦੱਸਦਾ ਤੁਹਾਨੂੰ ਇੱਕ, ਮੈਂ YouTube ਤੇ ਸੁਣ ਰਿਹਾ ਸੀਗਾ, ਇੱਕ ਸਾਊਥ ਅਫਰੀਕਾ ਵਿੱਚ ਦਾਸ ਸੀ ਖੁਦਾ ਦਾ, ਉਸ ਨੂੰ ਕੈਂਸਰ ਹੋ ਗਿਆ, ਸਟੇਜ ਲਾਸਟ ਤੇ ਕੈਂਸਰ ਸੀਗਾ, ਤਾਂ ਉਸਨੂੰ ਚਰਚ ਵਿੱਚ ਮਤਲਬ ਕਿ ਉਹ ਚਰਚ ਜਾਣੋਂ ਹਟ ਗਿਆ ਨਹੀਂ ਉਹ, ਤਾਂ ਉਸਨੂੰ ਚਲੋ ਹਸਪੀਟਲ ਜਾ ਕੇ ਉਹਨੂੰ ਦਾਖਲ ਕਰਾਇਆ ਗਿਆ ਨਹੀਂ। ਜਿਸ ਕਮਰੇ ਵਿੱਚ ਗਿਆ ਉੱਥੇ ਤਕਰੀਬਨ 15-20 ਲੋਕ ਸੀਗੇ, ਜਿਹੜੇ ਸਾਰੇ ਕੈਂਸਰ ਦੇ ਮਰੀਜ਼ ਸੀਗੇ, ਸਭੇ ਲੋਕ ਸੀਗੇ। ਉਹ ਵੀ ਉੱਥੇ ਗਿਆ, ਉਹਨੇ ਵੇਖਿਆ ਕਿ ਚਾਰ ਚੁਫੇਰੇ ਮੇਰੇ ਸਾਰੇ ਲੋਕ ਕੈਂਸਰ ਦੇ ਮਰੀਜ਼ ਪਏ ਨੇ, ਹਨੀ। ਪਰ ਉਹ ਖੁਦਾ ਦਾ ਇੱਕ ਬਹੁਤ ਵਧੀਆ ਇਨਸਾਨ ਸੀ, ਖੁਦਾ ਦਾ ਭੈ ਮੰਨਦਾ, ਖੁਦਾ ਬਾਰੇ ਜਾਣਦਾ ਸੀਗਾ। ਉਹਨੇ ਕਿਹਾ ਯਾਰ ਕਿਉਂ ਨਾ ਕਿ ਮੈਂ ਮਰਨਾ ਤਾਂ ਹੈਗਾ ਹੀ ਹੈ ਨਹੀਂ, ਮੈਂ ਦੁਨੀਆ ਛੱਡ ਕੇ ਚਲੇ ਹੀ ਜਾਣਾ ਨਹੀਂ, ਕਿਉਂਕਿ ਲਾਸਟ ਸਟੇਜ ਆ ਮੇਰੀ, ਕਿਉਂ ਨਾ ਜਾਂਦਾ ਜਾਂਦਾ ਮੈਂ ਇਹਨਾਂ ਸਭਾਂ ਨੂੰ ਖੁਦਾ ਦਾ ਸ਼ੁਭ ਸਮਾਚਾਰ ਖੁਦਾ ਬਾਰੇ ਦੱਸ ਕੇ ਜਾਵਾਂ ਨਹੀਂ। ਉਹ ਹਰ ਰੋਜ਼ ਜਾਂਦਾ, ਖੁਦਾ ਬਾਰੇ ਦੱਸਦਾ, ਖੁਦਾ ਕਿੰਨਾ ਭਲਾ ਹੈ, ਖੁਦਾ ਕਿੰਨਾ ਚੰਗਾ ਮਹਾਨ ਹੈ, ਸਰਬ ਸ਼ਕਤੀਮਾਨ ਹੈ, ਉਹ ਸ੍ਰਿਸ਼ਟੀ ਬਣਾਈ ਨਾ, ਆਪਣੇ ਆਪ ਨੂੰ ਕੁਰਬਾਨ ਕੀਤਾ ਸਲੀਬ ਤੇ ਨਹੀਂ। ਹਰ ਇੱਕ ਕੋਲ ਜਾਂਦਾ ਉਹ ਖੁਦਾ ਲੋਕਾਂ ਨੂੰ ਵਚਨ ਸੁਣਾਉਂਦਾ, ਵਚਨ ਸੁਣਾਉਂਦਾ ਹਰ ਇੱਕ ਕੋਲ ਜਾ ਕੇ। 2 ਮਹੀਨੇ ਅੰਦਰ ਅੰਦਰ ਕੀ ਹੋਇਆ ਕਿ ਸਭ ਲੋਕ ਚੰਗੇ ਹੋ ਕੇ ਉਹਨਾਂ ਰਿਪੋਰਟਾਂ ਸਭ ਦਾ ਕਲੀਅਰ ਹੈ, ਕਹਿੰਦੇ ਕਿਸੇ ਨੂੰ ਕੈਂਸਰ ਨਹੀਂ ਗਾ, ਕੱਲਾ ਕੱਲਾ ਕਰਕੇ ਸਭ ਲੋਕ ਚਲੇ ਗਏ, ਸਭ ਲੋਕ ਚਲੇ ਗਏ ਆ। ਤੇ ਉੱਥੇ ਇੱਕ ਸੱਜੇ ਪਾਸੇ ਇੱਕ ਹੋਰ ਮਰੀਜ਼ ਸੀ, ਉਹ ਨਹੀਂ ਪਿਆ ਸੀ। ਕਹਿੰਦਾ ਯਾਰ, ਉਹ ਕਹਿੰਦਾ ਖੁਦਾ ਇਹਨੂੰ ਵੀ ਚੰਗਾ ਹੋ ਕੇ ਘਰੇ ਜਾਣਾ ਚਾਹੀਦਾ। ਉਹਨੇ ਉਹਦੇ ਨਾਲ ਵੀ ਖੁਦਾ ਦਾ ਵਚਨ ਸ਼ੇਅਰ ਕੀਤਾ, ਉਹਨੂੰ ਵੀ ਸੁਣਾਇਆ, ਉਹਨੂੰ ਵੀ ਛੁੱਟੀ ਹੋ ਗਈ, ਉਹ ਵੀ ਘਰੇ ਚਲਾ ਗਿਆ। ਹੁਣ ਉਹ ਇਕੱਲਾ ਰਹਿ ਗਿਆ, ਉਹਨੂੰ ਖੁਦ ਕੈਂਸਰ ਆ। ਉਹ ਸੋਚ ਰਿਹਾ ਕਿ ਖੁਦਾ ਸਾਰੇ ਚੰਗੇ ਹੋ ਗਏ ਆ, ਸ਼ਾਇਦ ਮੈਂ ਨਹੀਂ ਚੰਗਾ ਹੋਵਾਂਗਾ ਨਹੀਂ, ਮੈਂ ਇਸੇ ਤਰ੍ਹਾਂ ਹੀ ਸ਼ਾਇਦ ਮੇਰਾ ਇਹੀ ਕੰਮ ਸੀਗਾ ਕਿ ਖੁਦ ਲੋਕਾਂ ਨੂੰ ਵਚਨ ਸੁਣਾਉਣਾ ਜਾਂ ਹਸਪੀਟਲ ਵਿੱਚ, ਤੇ ਹੁਣ ਮੈਂ ਜਾਵਾਂਗਾ ਸਵਰਗ ਵਿੱਚ, ਖੁਦਾ ਕੋਲ ਚਲਾ ਜਾਵਾਂਗਾ ਨਹੀਂ, ਤੇ ਬਸ ਮੇਰਾ ਇੰਨਾ ਹੀ ਕੰਮ, ਸ਼ਾਇਦ ਮੈਨੂੰ ਖੁਦਾ ਨੇ ਇਸੇ ਚੀਜ਼ ਲਈ ਚੁਣਿਆ ਸੀਗਾ। ਰਾਤ ਨੂੰ ਸੌਂ ਜਾਂਦਾ ਉਹ। ਰਾਤ ਨੂੰ ਕਹਿੰਦੇ ਕਿ ਇੱਕ ਨਰਸ ਹੁੰਦੀ ਆ, ਆ ਕੇ ਉਹਦੇ ਕੋਲ worship ਕਰਦੀ ਆ, ਖੁਦਾ ਦੇ ਵਚਨ ਕਲਾਮ ਸੁਣਾਉਂਦੀ ਨਹੀਂ ਹੈ, ਉਹਦੇ ਨਾਲ ਗੱਲਾਂ ਬਾਤਾਂ ਕਰਦੀ ਰਹਿੰਦੀ ਆ। ਉਹ ਕਹਿੰਦਾ ਵਾਹ ਨਰਸ ਕਿੰਨੀ ਚੰਗੀ ਆ, ਇਹ ਵੀ ਖੁਦਾ ਦਾ ਕਲਾਮ ਵਚਨ ਸੁਣਾਉਂਦੀ ਆ ਨੀ, ਵੀ ਮੈਂ ਲੋਕਾਂ ਨੂੰ ਸੁਣਾਇਆ, ਮੈਨੂੰ ਸੁਣਾ ਰਹੀ ਹੈ, ਹੁਣ worship ਗਾ ਰਹੀ ਹੈ ਮੇਰੇ ਕੋਲ ਨੀ। ਬਹੁਤ ਆਨੰਦਿਤ ਹੋਇਆ ਨੀ ਉਹ। ਤਾਂ ਨਰਸ ਗੱਲਾਂ ਬਾਤਾਂ ਕਰਦਾ ਰਾਤ ਨੂੰ ਨਰਸ ਨਾਲ ਨੀ। ਨਰਸ ਨੇ ਕਿਹਾ ਬੇਟਾ, ਹੱਥ ਰੱਖਿਆ ਸਿਰ ਤੇ, ਕਿ ਖੁਦਾ ਤੈਨੂੰ ਵੀ ਚੰਗਾ ਕਰੇਗਾ, ਤੂੰ ਵੀ ਘਰੇ ਜਾਵੇਂਗਾ। ਉਹਨੇ ਕਿਹਾ ਸੱਚਮੁੱਚ ਯਾਰ ਮੈਂ ਵੀ ਚੰਗਾ ਹੋਵਾਂਗਾ, ਘਰੇ ਜਾਵਾਂਗਾ ਨੀ। ਸੁਬਾਹ ਹੋਈ, ਉੱਠਿਆ, ਸਾਰੇ ਆਪਣੇ ਆਪ ਨੂੰ ਦੇਖਿਆ, ਫੀਲ ਕੀਤਾ, ਉਹਨੇ ਕਿਹਾ ਵਾਹ ਮੈਂ ਤੰਦਰੁਸਤ ਹਾਂ ਯਾਰ, ਅੰਦਰੋਂ ਫੀਲ ਹੋਇਆ ਕਿ ਮੈਂ ਬਿਲਕੁਲ ਠੀਕ ਹਾਂ। ਉਹਨੂੰ ਚੰਗਾ ਫੀਲ ਹੋਇਆ। ਉਹ ਡਾਕਟਰ ਨੂੰ ਕਹਿਣ ਲੱਗਾ ਕਿ ਜਿਹੜੀ ਰਾਤ ਨਰਸ ਸੀ ਨਾ, ਉਹਨੇ ਕਿਆ ਖੁਦਾ ਦਾ ਵਚਨ ਸੁਣਾਇਆ, ਕਿਆ ਉਹਨੇ ਕਲਾਮ ਸੁਣਾਇਆ ਨੀ, ਮੈਂ ਵਿਸ਼ਵਾਸ ਕਰਦਾ ਗਾ ਤੇ ਮੈਂ ਉਹਨੂੰ ਕਿਹਾ ਮੈਂ ਚੰਗਾ ਹੋ ਗਿਆ, ਮੈਂ ਫੀਲ ਕਰਦਾ ਮੈਂ। ਫਿਰ ਕਹਿੰਦਾ ਸਾਰਿਆਂ ਨੂੰ ਕਹਿੰਦਾ ਯਾਰ ਕਿੱਥੇ ਨਰਸ ਆ, ਮੈਂ ਉਹਨੂੰ ਮਿਲਣਾ ਚਾਹੁੰਦਾ ਕਿ ਜਿਹਨੇ ਵਚਨ ਸੁਣਾਇਆ, ਜਿਹਨੇ ਕਲਾਮ worship ਕੀਤੀ, ਮੈਂ ਚੰਗਾ ਹੋ ਗਿਆ, ਕਿੰਨਾ ਨੀ ਕਿੰਨਾ ਆਨੰਦਿਤ ਹੋ ਰਿਹਾ ਸੀਗਾ ਉਹ। ਉਹ ਡਾਕਟਰ ਨੇ ਕਿਹਾ ਵੀ ਰਾਤ ਨੂੰ ਕੋਈ ਵੀ ਡਾਕਟਰ ਇੱਥੇ ਨਰਸ ਨਹੀਂ ਸੀਗੀ, ਕੋਈ ਵੀ ਇੱਥੇ ਰਾਤ ਨੂੰ ਡਿਊਟੀ ਨਹੀਂ ਕਰ ਰਹੀ ਸੀਗੀ, ਤੂੰ ਕਿਹਦੀ ਗੱਲ ਕਰ ਰਿਹਾ? ਉਹਨੇ ਕਿਹਾ ਮੈਂ ਨਾਂ ਨਹੀਂ ਜਾਣਦਾ ਉਹ ਨਰਸ ਦੀ, ਬਹੁਤ ਚਮਕਦੇ ਕੱਪੜੇ ਸੀ ਉਹਦੇ, ਖੂਬਸੂਰਤ ਸੀਗੀ ਉਹ, ਬਹੁਤ ਅੱਛੀ ਸੀਗੀ, ਉਹਨੇ ਮੈਨੂੰ ਖੁਦ ਦਾ ਵਚਨ ਸੁਣਾਇਆ, ਉਹਨੂੰ ਕਲਾਮ ਸੁਣਾਇਆ। ਉਹ ਕਹਿੰਦਾ, ਉਹਨੇ ਕਿਹਾ ਮੈਂ ਉਹਨੂੰ ਮਿਲਣਾ ਚਾਹੁੰਦਾ। ਉਹ ਕਹਿੰਦੇ ਵੀ ਸ਼ਾਇਦ ਤੈਨੂੰ ਵਹਿਮ ਪੈ ਗਿਆ ਵੀ ਰਾਤ ਤੱਕ ਕੋਈ ਵੀ ਨਰਸ ਡਿਊਟੀ ਨਹੀਂ ਕਰ ਰਹੀ ਸੀਗੀ, ਅੱਜ ਦੇਖੋ ਸਾਡੀ ਰਜਿਸਟਰ ਪਿਆ, ਚੈੱਕ ਕਰੋ ਨਹੀਂ, ਆਹ ਦੇਖੋ ਕੋਈ ਵੀ ਨਹੀਂ ਇੱਥੇ, ਸਿਆਣ ਕਿਤੇ ਦੇਖੋ, ਕੋਈ ਵੀ ਨਰਸ ਨਹੀਂ ਸੀਗੀ। ਪਰ ਉਹ ਖੁਦਾ ਦਾ ਦੂਤ ਸੀਗਾ ਜਿਹੜਾ ਉਹਨੂੰ ਚੰਗਾ ਕਰਕੇ ਗਿਆ। ਉਹ ਸੋਚ ਰਿਹਾ ਸੀ ਕਿ ਮੈਂ ਚੰਗਾ ਨਹੀਂ ਹੋਵਾਂਗਾ, ਸ਼ਾਇਦ ਮੈਂ ਖੁਦਾ ਕੋਲ ਇਸੇ ਤਰ੍ਹਾਂ ਹੀ ਚਲਾ ਜਾਵਾਂਗਾ। ਇਸੇ ਤਰ੍ਹਾਂ ਅਸੀਂ ਵੀ ਜ਼ਿਆਦਾ ਲੋਕਾਂ ਲਈ ਪ੍ਰਾਰਥਨਾ ਕਰਦੇ ਹਾਂ ਨਾ, ਜਾਂ ਲੋਕਾਂ ਲਈ ਦੁਆ ਕਰਦੇ ਹਾਂ, ਜਾਂ ਲੋਕਾਂ ਲਈ ਮਿਲ ਕੇ ਕੁਛ ਕਰਦੇ ਹਾਂ ਨਾ, ਤਾਂ ਖੁਦਾ ਸਾਡੇ ਲਈ ਵੀ ਕਰਦਾ ਹੈ। ਇਸ ਲਈ ਕਹਿੰਦਾ ਕਿ ਆਪਣੀ ਪੂਰੀ ਚਰਚ ਲਈ, ਹਰ ਇੱਕ ਲਈ ਪ੍ਰਾਰਥਨਾ ਕਰਿਆ ਕਰੋ, ਖੁਦਾ ਤੁਹਾਨੂੰ ਵੀ ਦੇਵੇਗਾ। ਚਾਹੇ ਤੁਸੀਂ ਸੋਚ ਰਹੇ ਹੋ ਕਿ ਮੈਂ ਵੀ ਕੈਨੇਡਾ, ਅਮਰੀਕਾ ਜਾਂ ਕਿਤੇ ਜਾਣਾ ਚਾਹੁੰਦਾ, ਮੇਰਾ ਵੀਜ਼ਾ ਨਹੀਂ ਲੱਗ ਰਿਹਾ, ਸਾਡੇ ਦੂਜੇ ਭੈਣ ਭਰਾਵਾਂ ਲੱਗ ਗਿਆ, ਪ੍ਰਾਰਥਨਾ ਕਰੋ, ਖੁਦਾ ਤੁਹਾਨੂੰ ਵੀ ਮੁਹੱਈਆ ਕਰਾਵੇਗਾ, ਖੁਦਾ ਤੁਹਾਨੂੰ ਵੀ ਦੇਵੇਗਾ, ਖੁਦਾ ਤੁਹਾਨੂੰ ਵੀ ਹਰ ਚੀਜ਼ ਉਹ ਪ੍ਰੋਵਾਈਡ ਕਰਾਵੇਗਾ। ਕਿਉਂਕਿ ਖੁਦਾ ਦੇ bible ਵਿੱਚ ਲਿਖਿਆ ਨਾ, ਹਰ ਬਰਕਤ, ਹਰ ਚੀਜ਼ ਸਾਡੇ ਲਈ ਆ, ਅਗਰ ਅਸੀਂ ਉਹਦੇ ਧੀਆਂ ਪੁੱਤਰ ਆ। ਸਾਨੂੰ ਜ਼ਰੂਰਤ ਹੈ ਅੱਜ ਅਯੂਬ ਦੀ ਤਰ੍ਹਾਂ ਬਣੇ ਰਹਿਣ ਦੀ। ਚਾਹੇ ਹਾਲਾਤ ਕੀ ਆ, ਨੋ ਮੈਟਰ, ਕੁਛ ਨਹੀਂ ਹੈ, ਸਭ ਕੁਛ ਉਲਟ ਪੁਲਟ ਹੋ ਗਿਆ ਏ, ਸਭ ਕੁਝ ਚਲਾ ਗਿਆ ਯਾਰ, ਲੱਗਦਾ ਕਿ ਸਭ ਕੁਝ ਬਿਖਰ ਗਿਆ, ਕੁਝ ਵੀ ਨਹੀਂ ਆ। ਅਯੂਬ ਦੀ ਤਰ੍ਹਾਂ ਬਣੇ ਰਹੋ ਖੁਦਾ ਵਿੱਚ, ਅਯੂਬ ਦੀ ਤਰ੍ਹਾਂ ਚੱਲਦੇ ਰਹੋ, ਖੁਦਾ ਤੁਹਾਨੂੰ ਡਬਲ ਡਬਲ ਦੇਵੇਗਾ, ਖੁਦਾ ਤੁਹਾਨੂੰ ਡਬਲ ਡਬਲ ਦੇਵੇਗਾ। ਅੱਜ ਤੁਹਾਨੂੰ ਲੱਗ ਰਿਹਾ ਹੈ ਕਿ ਅੱਜ ਮੇਰਾ ਆਹ ਕੰਮ ਹੋਈ ਚੰਗੀ ਗੱਲ ਆ, ਕਿਆ ਪਤਾ ਖੁਦਾ ਸੋਚ ਰਿਹਾ ਹੈ ਕਿ ਬਸ ਇੱਕ ਸਾਲ ਹੋਰ ਵੇਟ ਕਰ ਲਾ, ਮੈਂ ਤੈਨੂੰ ਇਹਦੇ ਨਾਲ ਡਬਲ ਬਰਕਤ ਦੇਵਾਂਗਾ। ਅੱਜ ਸੋਚਦੇ ਹਾਂ ਖੁਦਾ ਅੱਜ ਇੰਨਾ ਕੰਮ ਹੋਏ ਨਾ, ਮੇਰਾ ਮਨ ਖੁਸ਼ ਹੋ ਜਾਏਗਾ, ਪਰ ਖੁਦਾ ਕਹਿੰਦਾ ਗਾ ਮੈਂ ਆਨੰਦਿਤ ਕਰਾਂ, ਮੇਰੇ ਵਿੱਚ ਆਨੰਦਿਤ ਰਹਿ, ਵੇਟ ਕਰ, ਮੈਂ ਤੈਨੂੰ ਡਬਲ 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 ਬਰਕਤ ਦੇਵਾਂਗਾ, ਮੈਂ ਤੈਨੂੰ ਡਬਲ ਬਲੈਸਿੰਗ ਦੇਵਾਂਗਾ, ਮੈਂ ਤੈਨੂੰ ਹੋਰ ਜ਼ਿਆਦਾ ਦੇਣਾ ਚਾਹੁੰਦਾ ਹਾਂ। ਕਈ ਵਾਰ ਅਸੀਂ ਮੰਗਣ ਲਈ, ਮੈਂ ਬਹੁਤ ਵਾਰੀ ਕਹਿੰਦਾ, ਕਈ ਵਾਰ ਮੰਗਣ ਲਈ ਅਸੀਂ ਨਾ ਛੋਟਾ ਕੀ ਪਤਾ ਅਸੀਂ ਭਾਂਡਾ ਛੋਟਾ ਲੈ ਕੇ ਜਾਂਦੇ ਹੋਈਏ। ਆਪਣੇ ਦਾਇਰਾ ਵਧਾਓ ਖੁਦਾ ਨਾਲ, ਆਪਣਾ ਜਿਹੜਾ ਦਾਇਰਾ ਨਾ, ਦਾਇਰਾ ਖੁਦਾ ਦਾ, ਪ੍ਰਾਰਥਨਾ ਵਿੱਚ, ਵਚਨ ਵਿੱਚ ਖੁਦਾ ਨਾਲ ਮੇਲ ਮਿਲਾਪ ਦਾ, ਉਸ ਚੀਜ਼ ਨੂੰ ਵਧਾਓ, ਖੁਦਾ ਤੁਹਾਨੂੰ ਹਰ ਚੀਜ਼ ਦੇਵੇਗਾ। ਜਿਸ ਤਰ੍ਹਾਂ ਕਲਾਮ ਵਿੱਚ ਲਿਖਿਆ ਕਿ ਪਹਿਲਾਂ ਉਹਦੇ ਰਾਜ ਦੀ ਖੋਜ ਕਰੋ, ਸਭ ਚੀਜ਼ਾਂ ਮਿਲ ਕੇ, ਸਭ ਚੀਜ਼ਾਂ ਤੁਹਾਡੇ ਪਿੱਛੇ ਹੋ ਕੇ ਆਉਣਗੀਆਂ। ਹਰ ਚੀਜ਼ ਦੁਨੀਆ ਦੀ ਤੁਹਾਡੇ ਮਗਰ ਹੋ ਕੇ ਆਵੇਗੀ। ਪਰ ਜ਼ਰੂਰਤ ਹੈ ਕਿ ਪਹਿਲਾਂ ਉਸਦੇ ਰਾਜ ਨੂੰ ਢੂੰਡਣ ਦੀ, ਪਹਿਲਾਂ ਸਾਨੂੰ ਖੁਦਾ ਨੂੰ ਲੱਭਣ ਦੀ ਜ਼ਰੂਰਤ ਹੈ। ਉਸ ਖੁਦਾ ਨੇ ਜਿਸਨੇ ਸਭ ਕੁਝ ਬਣਾਇਆ ਤੇ ਦੇਣਾ ਵੀ ਉਸਨੇ ਹੀ ਸਭ ਕੁਝ ਹੈ, ਉਹੀ ਦਿੰਦਾ ਸਭ ਕੁਝ, ਸਭ ਕੁਝ ਕਰੇਗਾ। ਜਿਸ ਤਰ੍ਹਾਂ ਮੇਰੀ ਜ਼ਿੰਦਗੀ ਵਿੱਚ ਕੀਤਾ ਹੈ, ਜਿਸ ਤਰ੍ਹਾਂ ਮੈਂ ਸੋਚ ਰਿਹਾ ਸੀ ਕਿ ਖੁਦਾ ਕਿਵੇਂ ਹੋਵੇਗਾ, ਰਾਣੀ ਠੀਕ ਹੋਵੇਗੀ, ਕਿੰਨਾ ਟਾਈਮ ਲੱਗੇਗਾ, ਪਰ ਜਿਸ ਤਰ੍ਹਾਂ ਵਿਸ਼ਵਾਸ ਬਣਾਇਆ ਰਿਹਾ, ਮੈਂ ਖੁਦਾ ਵਿੱਚ ਚੱਲਦਾ ਰਿਹਾ, ਖੁਦਾ ਦੇ ਮੈਂ ਵਚਨ ਤੇ ਡਿਕਲੇਅਰ ਕਰਦਾ ਰਿਹਾ, ਮੈਂ ਖੁਦਾ ਦੇ, ਉਹ ਸਭ ਕੁਝ ਖੁਦਾ ਨੇ ਕੀਤਾ ਹੈ। ਤਾਂ ਖੁਦਾ ਨੇ ਸਭ ਕੁਝ ਚੰਗਾ ਵੀ ਕੀਤਾ ਹੈ। ਖੁਦਾ ਦੇ ਕਲਾਮ ਵਿੱਚ ਲਿਖਿਆ ਕਿ ਤੁਹਾਡੀ ਸੋਚ ਤੋਂ ਵੀ ਜ਼ਿਆਦਾ, ਜਾਂ ਤੁਸੀਂ ਵੇਖਿਆ ਵੀ ਨਹੀਂ, ਸੋਚਿਆ ਵੀ ਨਹੀਂ ਹੋਣਾਗਾ। ਸੱਚਮੁੱਚ ਮੈਂ ਵੇਖਿਆ ਵੀ ਨਹੀਂ, ਸੋਚਿਆ ਵੀ ਨਹੀਂ ਸੀ ਕਿ ਏਡੀ ਛੇਤੀ ਰਾਣੀ ਚੰਗੀ ਹੋਵੇਗੀ ਅਤੇ ਉਹ ਚਰਚ ਵਿੱਚ ਜਾਣ ਲੱਗ ਜਾਏਗੀ, ਲੋਕਾਂ ਨਾਲ ਮੇਲ ਮਿਲਾਪ ਗੱਲਾਂ ਬਾਤਾਂ ਕਰਨ ਲੱਗ ਜਾਵੇਗੀ। ਕਿਉਂਕਿ ਕਈ ਵਾਰ ਮੈਨੂੰ ਹਾਲਾਤਾਂ ਦਾ ਪਤਾ ਸੀਗਾ ਕਿ ਰਾਣੀ ਦੇ ਹਾਲਾਤ ਕੀ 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 ਸੀਗੇ, ਪਰ ਖੁਦਾ ਹਰ ਹਾਲਾਤ ਨੂੰ ਬਦਲਣ ਦੀ ਤਾਕਤ ਰੱਖਦਾ ਹੈ, ਖੁਦਾ ਹਰ ਕੁਛ ਪੂਰਾ ਕਰਨ ਦੀ ਤਾਕਤ ਰੱਖਦਾ ਹੈ। ਖੁਦਾ ਨੇ, ਮੈਂ ਫਿਰ ਕਹਿੰਦਾ ਹੈ, ਸਾਡੇ ਹਾਲਾਤ ਵੱਡੇ ਨਹੀਂ, ਸਾਡਾ ਖੁਦਾ ਵੱਡਾ ਹੈ। ਇਹ ਮਾਇਨੇ ਨਹੀਂ ਰੱਖਦਾ ਕਿ ਅਸੀਂ ਇਸ ਚੀਜ਼ ਚ ਅੰਦਰ ਰਹੋ, ਸਭ ਨੂੰ ਬਰਕਤ ਦੇਵੇ, ਬਲੈਸ ਕਰੇ। ਅੱਜ ਦੇ ਵਚਨ ਤੇ ਕਲਾਮ ਦੁਆਰਾ।